ਹਾਂਜੀ, ਕਿੱਧਰ ਦੀ ਤਿਆਰੀ ਹੋਣ ਡਈ ਆ?
ਤੁਹਾਨੂੰ ਯਾਦ ਨਹੀਂ ਆ, ਮੈਂ ਤੁਹਾਨੂੰ ਕਿਹਾ ਸੀ ਕਿ ਬੁੱਧਵਾਰ ਮੈਂ ਰੱਖੜੀ ਬੰਨਣ ਜਾਣਾ ਵਾ।
ਓਹੋ ਯਾਰ, ਮੇਰੇ ਵੀ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਚੇਤਾ ਹੀ ਭੁੱਲ ਜਾਂਦਾ ਗੱਲ ਦਾ।
ਚਲੋ ਕੋਈ ਗੱਲ ਨਹੀਂ।
ਤੇ ਕਦੋਂ ਕੁ ਨਿਕਲਣਾ?
ਮੈਂ ਤਾਂ ਬਸ ਨਿਕਲਣ ਲੱਗੀ ਸੀ। ਤੁਹਾਨੂੰ ਮੈਂ ਰੱਖੜੀਆਂ ਲਿਆਉਣ ਲਈ ਕਿਹਾ, ਤੁਹਾਨੂੰ ਉਹ ਵੀ ਨਹੀਂ ਚੇਤਾ ਰਿਹਾ।
ਯਾਰ ਤੇਰੇ ਸਾਹਮਣੇ ਹੀ ਆ, ਰਾਤ ਨੂੰ ਹਨੇਰੇ ਹੋਏ ਆਉਣਾ ਵਾ, ਸਵੇਰੇ ਸੁੱਖ ਤੇ ਨਿਕਲ ਜਾਂਦਾ ਵਾ, ਟਾਈਮ ਕਿੱਥੋਂ ਲੱਗਦਾ?
ਚਲੋ ਕੋਈ ਗੱਲ ਨਹੀਂ, ਤੁਸੀਂ ਮੈਨੂੰ ਇਦਾਂ ਕਰੋ, ਪੈਸੇ ਦੇ ਦਿਓ, ਮੈਂ ਰੱਖੜੀ ਵੀ ਲੈ ਲਾਂਗੀ ਤੇ ਮਿਠਾਈ ਵੀ ਆਪੇ ਲੈ ਲਾਂਗੀ।
ਚੱਲ ਠੀਕ ਹੈ ਫਿਰ, ਜਾਂਦੇ ਜਾਂਦੇ ਲੈ ਲਈ ਤੂੰ, ਨਾਲੇ ਆਪਣੀ ਪਸੰਦ ਦੀਆਂ ਲੈ ਲਈ। ਜੇ ਨਾਲ ਮੈਂ ਲੈ ਆਉਂਦਾ ਤੈਨੂੰ ਪਸੰਦ ਨਹੀਂ ਆਉਣੀ ਮੁੜ ਕੇ।
ਨਹੀਂ ਨਹੀਂ, ਉਹ ਨਹੀਂ ਗੱਲ। ਚਲੋ ਚਲੀਏ ਫਿਰ, ਦੋ ਪੈਸੇ ਮੈਨੂੰ, ਮੈਂ ਲੇਟ ਹੋਣੀ ਆ।
ਚੱਲ ਆ ਜਾ, ਆ ਜਾ।
ਸਿੰਮੀ।
ਹਾਂਜੀ।
ਸੰਦੀਪ ਭੈਣ ਦਾ ਫੋਨ ਆਇਆ ਸੀ ਤੇ ਸੰਦੀਪ ਭੈਣ ਆਉਣ ਲੱਗੀ ਆ।
ਅੱਛਾ ਅੱਛਾ, ਚੱਲ ਇਹ ਤੇ ਬੜੀ ਵਧੀਆ ਗੱਲ ਆ।
ਹਾਂ, ਮੈਂ ਨਾ ਤੇਰੇ ਨਾਲ ਨਾਲੇ ਸਲਾਹ ਕਰਨੀ ਸੀ ਇੱਕ।
ਦੱਸੋ।
ਮੈਂ ਕਹਿਣ ਡਿਆ ਵੀ ਐਤਕੀ ਰੱਖੜੀ ਆਉਣ ਡਈ ਆ ਤੇ ਮੈਂ ਭੈਣ ਨੂੰ ਨਾ ਕੋਈ ਸੋਹਣੀ ਚੀਜ਼ ਬਣਾ ਕੇ ਦੇਵਾਂ।
ਸੋਨੇ ਦੀ? ਨਹੀਂ ਤੇ ਇਦਾਂ ਕਰਦੇ ਆ ਸੰਜੂ, ਕੋਈ ਸੂਟ ਹੀ ਲੈ ਦਾਂਗੇ ਆਪਾਂ ਵਧੀਆ।
ਓਹੋ, ਤੂੰ ਮੇਰੀ ਗੱਲ ਨਹੀਂ ਸਮਝੀ। ਸੂਟ ਸਾਟ ਤੇ ਦਿੰਦੇ ਹੀ ਰਹੀਦਾ ਵਾ। ਮੇਰੇ ਮਨ ਦੀ ਇੱਛਾ ਵਾ। ਪਹਿਲੇ ਤੈਨੂੰ ਪਤਾ ਕੰਮ ਕਾਰ ਨਹੀਂ ਮੇਰੇ ਕੋਲ ਹੈਗਾ ਤੇ ਹੁਣ ਤੇ ਮਹਾਰਾਜ ਦੀ ਪੂਰੀ ਕਿਰਪਾ ਵਾ। ਐਤਕੀ ਜੋ ਮਰਜ਼ੀ ਹੋ ਜਾਏ, ਮੈਂ ਕੁਛ ਨਾ ਕੁਛ ਬਣਾ ਕੇ ਦੇਣਾ ਦੇਣਾ ਉਹਨੂੰ।
ਨਹੀਂ ਚੱਲ ਉਹ ਤੇ ਕੋਈ ਗੱਲ ਨਹੀਂ, ਬਣਾਉਣ ਦੀ ਕਿੱਡੀ ਕੁ ਗੱਲ ਆ, ਚੱਲ ਬਣਾ ਹੀ ਦਿੰਦੇ। ਪਰ ਤੁਹਾਨੂੰ ਪਤਾ ਹੁਣ ਖਰਚਾ ਖੁਰਚਾ ਵੀ ਕਿੰਨਾ ਹੁੰਦਾ ਘਰ ਦਾ, ਫਿਰ ਔਖਾ ਹੋ ਜਾਂਦਾ।
ਮੰਮੀ ਡੈਡੀ ਤੋਂ ਬਾਅਦ ਹੁਣ ਅਸੀਂ ਤੇ ਆ ਦੋਵੇਂ ਜਾਣੇ ਜਿਨ੍ਹਾਂ ਦੇ ਮੂੰਹ ਵੱਲੋਂ ਵੇਖਦੀ ਆ, ਜਿਨ੍ਹਾਂ ਕਰਕੇ ਆ ਜਾਂਦੀ ਆ। ਤੇ ਤੈਨੂੰ ਪਤਾ ਹੀ ਆ, ਜਦੋਂ ਆ ਦੋ ਤਿੰਨ ਸਾਲ ਪਹਿਲੇ ਆਪਾਂ ਵਿਆਹੀ ਸੀ, ਕਿੰਨਾ ਕੁ ਕੁਛ ਦਿੱਤਾ ਸੀ। ਉਦੋਂ ਤੇ ਮੇਰੇ ਕੋਲ ਕੰਮ ਕਾਰ ਵੀ ਨਹੀਂ ਹੈਗਾ। ਐਤਕੀ ਮੇਰੇ ਮਨ ਦੀ ਜਿਹੜੀ ਤਮੰਨਾ ਨਾ, ਮੈਂ ਪੂਰੀ ਕਰਨੀ ਆ।
ਚਲੋ ਠੀਕ ਆ, ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਚੱਲ ਠੀਕ ਆ। ਵੇਖ, ਮੈਂ ਤੇ ਅੱਜ ਕਿਤੇ ਜਾਣਾ, ਮੇਰੇ ਨਾਲ ਕਿਸੇ ਕਲਾਇੰਟ ਨੂੰ ਮਿਲਣਾ ਵਾ ਤੇ ਮੈਨੂੰ ਤੇ ਟਾਈਮ ਨਹੀਂ ਲੱਗਣਾ। ਤੂੰ ਇਦਾਂ ਕਰ, ਆ ਮੇਰੇ ਕੋਲ ਏਟੀਐਮ ਲੈ ਲਾ ਤੇ ਤੈਨੂੰ ਉਹਦੀ ਪਸੰਦ ਦਾ ਪਤਾ ਹੀ ਆ। ਮੈਂ ਕਹਿੰਦਾ ਏਅਰਿੰਗ ਬਣਾ ਦੇ ਉਹਨੂੰ। ਉੱਦਾਂ ਵੈਸੇ ਕਿੰਨੇ ਕੁ ਦੇ ਬਣ ਜਾਣਗੇ?
ਮੇਰੇ ਖਿਆਲ ਨਾਲ ਸੱਤਰ ਕੁ ਹਜ਼ਾਰ ਨੂੰ ਹੈਗਾ ਸੋਨਾ ਤੇ ਪੱਚੀ ਤੀਹ ਹਜ਼ਾਰ ਦੇ ਬਣ ਹੀ ਜਾਣੇ ਆ।
ਚੱਲ ਕੋਈ ਗੱਲ ਨਹੀਂ, ਹੁਣ ਤੇ ਮਹਾਰਾਜ ਦੀ ਪੂਰੀ ਕਿਰਪਾ ਆ। ਪੱਚੀ ਤੀਹ ਹਜ਼ਾਰ ਭੈਣ ਨਾਲੋਂ ਜ਼ਿਆਦਾ ਹੈ ਕੋਈ? ਤੂੰ ਇਦਾਂ ਕਰ, ਆ ਏਟੀਐਮ ਫੜ ਤੇ ਵਧੀਆ ਚੀਜ਼ ਨਿੱਗਰ ਬਣਾ ਕੇ ਲਿਆਈ, ਠੀਕ ਆ?
ਹਾਂ ਚਲੋ ਠੀਕ ਆ।
ਤੇ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਮੈਂ ਕੰਮ ਕੁਮ ਕਰਕੇ ਨਾ ਤੇ ਫਿਰ ਜਾਨੀ ਆ।
ਚੱਲ ਠੀਕ ਹੈ, ਠੀਕ ਆ।
ਹਾਂ ਚਲੋ ਠੀਕ ਜੀ।
ਭਈਆ ਔਰ ਭਾਬੀ ਵਾਲੀ ਰੱਖੜੀ ਸਪੈਸ਼ਲ।
ਅੱਛਾ ਅੱਛਾ।
ਠੀਕ ਹੈ ਜੀ। ਉਹਦੇ ਵਿੱਚ ਇੱਕ ਇਹ ਦੇਖੋ, ਇੱਕ ਇਹ ਏਡੀ ਵਿੱਚ ਸਪੈਸ਼ਲ ਰੱਖੜੀ ਹੈਗੀ ਮੇਰੇ ਕੋਲ। ਔਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ ਮੈਂ, ਇੱਕ ਇਹ ਦੇਖੋ ਡਾਇਮੰਡਸ ਵਿੱਚ ਹੈਗੀ ਹੈ ਜੀ।
ਠੀਕ।
ਠੀਕ ਹੈ ਜੀ। ਉਹਦੇ ਬਾਅਦ ਮੇਰੇ ਕੋਲ ਤੁਹਾਨੂੰ ਹੋਰ ਦਿਖਾਣਾ ਮੈਂ, ਇੱਕ ਇਹ ਦੇਖੋ ਨਾਲ ਟਿੱਕਾ ਵੀ ਰੋਲੀ ਵੀ ਆਈ ਨਾਲ, ਟਿ- ਨਾਲ ਮਿਸ਼ਟਾਨ ਵੀ ਨਾਲ, ਮਗੀ ਟਿੱਕਾ ਵੀ ਨਾਲ ਆ, ਹੈ ਨਾ।
ਹਾਂਜੀ। ਅੱਛਾ ਅੱਛਾ।
ਉਹ ਉਹਦੇ ਬਾਅਦ ਮੇਰੇ ਕੋਲ ਆਹ ਦੇਖੋ, ਇੱਕ ਹੈ ਚੰਦਨ ਚਾਈ, ਬਹੁਤ ਸਪੈਸ਼ਲ ਰੱਖੜੀ ਆ, ਦੇਖੋ।
ਹਾਂਜੀ।
ਦੇਖੋ, ਬਹੁਤ ਸਪੈਸ਼ਲ।
ਇੱਕ ਉਹ ਵੀ ਹੈ ਭਰਾ ਭਾਬੀ ਵਾਸਤੇ।
ਹਾਂਜੀ, ਇਹ ਇਹ ਤਾਂ ਤੁਹਾਨੂੰ ਦਿਖਾਈ ਸੀ ਭਈਆ ਭਾਬੀ ਵਾਲੀ।
ਆ।
ਹਾਂ, ਇਹ ਨਹੀਂ, ਇਹ ਭਰਾ ਵਾਲੀ ਹੈ।
ਅੱਛਾ ਅੱਛਾ।
ਔਰ ਇੱਥੇ ਮੈਂ ਹੁਣ, ਹਾਂਜੀ, ਇਹ ਭਈਆ ਔਰ ਭਾਬੀ ਵਾਲੀ ਹੈ।
ਆ ਜਾ ਆ ਜਾ।
ਇਹ ਦੇਖੋ, ਇਹਦੇ 'ਚ ਬਹੁਤ ਮੇਰੇ ਕੋਲ ਵੈਰਾਈਟੀ ਹੈਗੀ ਹੈ।
ਠੀਕ ਹੈ।
ਇਹ ਦੇਖੋ, ਠੀਕ ਹੈ ਨਾ। ਔਰ ਇਹ ਦੇਖੋ, ਏਡੀ 'ਚ ਮੇਰੇ ਕੋਲ ਬਹੁਤ ਸਪੈਸ਼ਲ ਰੱਖੜੀ, ਮੈਂ ਖੁਦ ਜਾਂਦਾ ਬੰਬੇ, ਉਹ ਬੰਬੇ ਤੋਂ ਲੈ ਕੇ ਆਉਣਾ ਸਪੈਸ਼ਲ ਰੱਖੜੀ ਬਹੁਤ।
ਹਾਂਜੀ। ਠੀਕ ਠੀਕ।
ਇਹ ਹੈਗੀ ਹੈ ਰੱਖੜੀ ਪਾਸਪੋਰਟ, ਜਿੱਦਾਂ ਤੁਸੀਂ ਸਮਝੋ ਕਿ ਬਾਹਰ ਭੇਜਣੀ ਆ। ਔਰ ਇਹ ਦੇਖੋ, ਇਹ ਰੱਖੜੀ ਬਣੀ ਹੋਈ ਹੈ ਵਿਦ ਨਾਲ ਪਾਸਪੋਰਟ ਬਣਿਆ ਹੋਇਆ ਨਾਲ।
ਹਾਂਜੀ। ਠੀਕ ਠੀਕ। ਐਡਰੈਸ ਵਗੈਰਾ ਸਾਰਾ ਲਿਖ ਸਕਦੇ।
ਔਰ ਬੜਿਆਂ ਨੇ ਹੀ ਪਸੰਦ ਕੀਤੀ ਰੱਖੜੀ। ਤੁਸੀਂ ਡਰੈਸ ਭੇਜੋ, ਮੱਗੀ ਕਾਫੀ ਅੱਛੀ ਪਸੰਦ ਕੀਤੀ ਹੈ।
ਹਾਂਜੀ।
ਇਹ ਦੇਖੋ, ਇਹ ਬਲੂ ਆਈਸ।
ਭਾਜੀ ਉਹ ਦੋ ਕਰ ਦੋ ਪੈਕ।
ਓਕੇ, ਇੱਕ ਇਹ ਪੈਕ ਕਰ ਦਿਓ ਉਹਨਾਂ ਦੀ, ਤੇ ਬਾਕੀ ਦੀਆਂ ਕਢ- ਕਢਾਈਆਂ ਹੋਰ ਉਹਨਾਂ ਨੇ, ਉਹ ਵੀ ਪੈਕ ਕਰ ਦਿਓ।
ਹਾਂਜੀ।
ਆ ਜਾਓ ਉੱਥੇ, ਆ ਜਾਓ ਮੈਮ।
ਮੁੰਡਿਆ, ਕਿੰਨੇ ਪੈਸੇ ਦਿੱਤੇ ਉਹਨੂੰ?
ਮੰਮੀ, ਦੋ ਹਜ਼ਾਰ ਰੁਪਇਆ ਦਿੱਤਾ ਸੀ।
ਹਾਏ, ਦੋ ਹਜ਼ਾਰ ਰੁਪਈਆ! ਇੰਨੀਆਂ ਰੱਖੜੀਆਂ ਮਹਿੰਗੀਆਂ ਹੁੰਦੀਆਂ ਆ।
ਮੰਮੀ, ਸੌ ਸੌ ਰੁਪਏ ਦੀ ਤਾਂ ਰੱਖੜੀ ਆਉਂਦੀ ਆ, ਪੰਜਾਹ ਪੰਜਾਹ ਦਾ ਧਾਗਾ ਹੀ ਆ ਜਾਂਦਾ ਹੈ।
ਤੂੰ ਤੇ ਪੈਸੇ ਕੱਢਣ ਲੱਗੇ ਨਾ ਸੋਚਦਾ ਹੀ ਨਹੀਂ ਆ, ਬੰਦਾ ਪੰਜ ਸੱਤ ਸੌ ਰੁਪਈਆ ਦੇ ਦਿੰਦਾ ਆ।
ਚੱਲ ਕੋਈ ਗੱਲ ਨਹੀਂ, ਉਹਨੇ ਮਠਾਈਆਂ ਮਠੂਈਆਂ ਵੀ ਲੈਣੀਆਂ ਵਾ, ਕਿਰਾਇਆ ਵੀ ਲੱਗਣਾ ਆ।
ਤੈਨੂੰ ਤਾਂ ਪਤਾ ਨਹੀਂ ਕਦੋਂ ਅਕਲ ਆਉਣੀ ਆ, ਤੂੰ ਤਾਂ ਸੋਚੀ ਨਾ ਕੁਛ।
ਵੀਰਾ ਘਰ ਹੋਏ ਬਸ ਹੁਣ, ਇੰਨੇ ਚਿਰ ਬਾਅਦ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ।
ਕੀ ਹਾਲ ਜੇ?
ਵਧੀਆ ਵਧੀਆ, ਤੂੰ ਦੱਸ ਠੀਕ ਆ?
ਹਾਂਜੀ ਠੀਕ ਆ। ਵੀਰਾ ਘਰੇ ਹੀ ਆ?
ਨਹੀਂ, ਘਰ ਤੇ ਨਹੀਂ ਹੈਗੇ, ਪਰ ਆ ਜਾਣਾ ਉਹਨਾਂ ਨੇ ਹੁਣੇ, ਕੰਮ ਗਏ ਕਿਤੇ।
ਅੱਛਾ ਅੱਛਾ।
ਦੀਦੀ ਬਬੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ। ਸਤਿ ਸ਼੍ਰੀ ਅਕਾਲ ਵੀਰੇ।
ਸੰਦੀਪ, ਠੀਕ ਠਾਕ ਆ?
ਹਾਂਜੀ ਠੀਕ ਠਾਕ ਆ।
ਕਦੋਂ ਆਈ?
ਬਸ ਹੁਣੇ ਹੀ ਥੋੜ੍ਹੀ ਦੇਰ ਹੋਈ ਸੀ।
ਭਾਈ ਨੂੰ ਲੈ ਆਣਾ ਸੀ ਨਾਲ।
ਉਹਨਾਂ ਨੂੰ ਕੰਮ ਹੀ ਜ਼ਰੂਰੀ, ਤਾਂ ਕਰਕੇ ਨਹੀਂ ਆਏ।
ਅੱਛਾ ਅੱਛਾ ਅੱਛਾ।
ਪਾਣੀ ਲਿਆਵਾਂ?
ਜਦ ਚਾਹ ਚੂ ਧਰ।
ਭਾਬੀ ਜੀ, ਚਾਹ ਰਹਿਣ ਤੋਂ ਪਹਿਲੇ ਰੱਖੜੀ ਬੰਨ ਲੈਂਦੇ ਆ।
ਦੀਦੀ, ਮੈਂ ਪਲੇਟ ਲੈ ਕੇ ਆਉਣੀ ਫਿਰ।
ਠੀਕ ਆ। ਹੋਰ ਵੀਰੇ, ਕੰਮ ਵਧੀਆ ਚੱਲਦਾ?
ਹਾਂ, ਪੂਰੀ ਮਾਲਕ ਦੀ ਕਿਰਪਾ ਹੈ, ਵਧੀਆ ਚੱਲੀ ਜਾਣ ਡਿਆ। ਤੂੰ ਸੁਣਾ, ਘਰ ਪਰਿਵਾਰ ਕਿੱਦਾਂ, ਠੀਕ ਠਾਕ ਆ?
ਅੱਛਾ, ਚਲੋ ਵਧੀਆ। ਹਾਂਜੀ ਠੀਕ ਠਾਕ ਆ।
ਚੱਲ ਵਧੀਆ, ਚੰਗਾ ਕੀਤਾ ਤੂੰ ਆ ਗਈ ਆ, ਨਹੀਂ ਤਾਂ ਪਹਿਲੇ ਸਾਲ ਤੂੰ ਛੁੱਟੀ ਪਾਤੀ।
ਬਸ ਇਦਾਂ ਹੀ ਆਇਆ ਨਹੀਂ ਗਿਆ ਐਤਕੀ।
ਹੂੰ
ਮੈਂ ਕਿਹਾ ਚੱਲ ਜਿਹੜਾ ਮਰਜ਼ੀ ਜ਼ਰੂਰੀ ਕੰਮ ਹੋਏ, ਮੈਂ ਕੱਲੀ ਨਾ ਚੱਲ ਜਾਣਾ।
ਲੈ ਆ ਪਲੇਟ, ਕਿੱਥੇ ਰਹਿ ਗਈਆਂ?
ਦੀਦੀ ਆ ਲਓ।
ਚਲੋ ਰੱਖੜੀ ਤੇ ਬਣਾ ਲਈ, ਹੁਣ ਗਿਫਟ ਵੀ ਦਿਓ ਮੇਰਾ, ਲਿਆਓ ਕੱਢੋ।
ਇਹ ਕਦੀ ਹੋ ਸਕਦਾ ਤੇਰਾ ਗਿਫਟ ਨਾ ਆਇਆ? ਗਿਫਟ ਤੇਰਾ ਲਿਆਂਦਾ ਵਾ, ਹੁਣ ਪਤਾ ਨਹੀਂ ਤੈਨੂੰ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਦਓ ਤੇ ਸਹੀ।
ਇੱਥੇ ਕਿਤੇ ਰੱਖਿਆ ਸੀਗਾ, ਆ ਲੈ ਫੜ। ਬਹੁਤ ਨੇ।
ਆ ਕੀ ਪੰਜ ਰੁਪਏ?
ਲੈ, ਤਿੰਨਾਂ ਰੁਪਈਆਂ ਦੇ ਟੋਫੀਆਂ ਨਾਲ ਦੋਵਾਂ ਦੀ ਚਾਕਲੇਟ ਆ ਜਾਣੀ ਆ।
ਆਹੋ, ਇਸੇ ਕਿਰਾਏ 'ਚ ਮੈਂ ਵਾਪਸ ਵੀ ਚੱਲ ਜਾਣਾ।
ਔਰ ਉਹ ਨਹੀਂ ਨਹੀਂ, ਮੈਂ ਮਜ਼ਾਕ ਕਰਨਾ, ਗਿਫਟ ਤੇਰਾ ਲਿਆਂਦਾ ਵਾ।
ਕੋਈ ਗੱਲ ਨਹੀਂ, ਚਲ ਇਹੋ ਸਹੀ।
ਜਾ ਸਿੰਮੀ, ਉਹ ਜਿਹੜਾ ਸਮਾਨ ਲਿਆਂਦਾ ਨਾ ਲੈ ਕੇ ਆ।
ਲਿਆਉਣੀ ਆ।
ਆਹੋ ਜਿਹਾ ਕਿਹੜਾ ਗਿਫਟ ਲਾਏ?
ਇਸ ਵਾਰੀ ਇਹੋ ਜਿਹਾ ਗਿਫਟ ਲਿਆਂਦਾ ਵਾ, ਤੈਨੂੰ ਪਸੰਦ ਜ਼ਰੂਰ ਆਊਗਾ, ਇਹ ਗਰੰਟੀ ਆ।
ਆ ਲਓ।
ਚੱਲ ਵੇਖ ਲੈਨੇ।
ਆ ਲੈ ਫੜ।
ਵੀਰੇ, ਇਹ ਤਾਂ ਬਹੁਤ ਸੋਹਣੀਆਂ ਵਾ।
ਪਸੰਦ ਆ ਤੈਨੂੰ?
ਪਸੰਦ ਤਾਂ ਹੈ ਵਾ, ਪਰ ਮਹਿੰਗੀਆਂ ਬੜੀਆਂ ਬਣੀਆਂ ਹੋਣੀਆਂ ਏ। ਕੀ ਲੋੜ ਈ ਇੰਨਾ ਖਰਚਾ ਕਰਨ ਦੀ?
ਓਹੋ, ਤੇਰੇ ਨਾਲ ਮਹਿੰਗੇ ਥੋੜੀ ਆ। ਨਾਲੇ ਹੁਣ ਤੇਰਾ ਭਰਾ ਚੰਗੇ ਭਲੇ ਪੈਸੇ ਕਮਾਉਂਦਾ ਆ, ਮਹਾਰਾਜ ਦੀ ਕਿਰਪਾ ਆ। ਕਹਿੰਦੇ ਭੈਣਾਂ ਨੂੰ ਦਈਏ ਨਾ ਤੇ ਵਾਧਾ ਪੈਂਦਾ ਆ।
ਉਹ ਤਾਂ ਗੱਲ ਠੀਕ ਆ, ਪਰ ਮੈਂ ਨਾ ਇੰਨਾ ਮਹਿੰਗਾ ਗਿਫਟ ਨਹੀਂ ਲੈ ਸਕਦੀ।
ਨਹੀਂ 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 ਨਹੀਂ, ਇਦਾਂ ਨਾ ਕਰ। ਇਹ ਮੈਂ ਆਪਣੀ ਕਮਾਈ ਜੋ ਤੈਨੂੰ ਬਣਾ ਕੇ ਦਿੱਤੀਆਂ, ਮੇਰੀ ਬੜੇ ਚਿਰ ਦੀ ਇੱਛਾ ਸੀ। ਤੇ ਅੱਗੇ ਮੈਂ ਸਿੰਮੀ ਨਾਲ ਵੀ ਗੱਲ ਕਰਨ ਡਿਆ ਸੀ ਵੀ ਐਤਕੀ ਜੋ ਮਰਜ਼ੀ ਹੋ ਜੇ, ਮੈਂ ਸੰਦੀਪ ਨੂੰ ਕੋਈ ਨਾ ਕੋਈ ਸੋਹਣੀ ਚੀਜ਼ ਬਣਾ ਕੇ ਦੇਣੀ ਆ।
ਚਲੋ ਠੀਕ ਆ ਵੀਰੇ, thank you ਤੁਹਾਡਾ। ਇਹਦੇ ਨਾਲ ਮੇਰੀ ਵੀ ਸਹੁਰਿਆਂ 'ਚ ਇੱਜ਼ਤ ਬਣ ਜੂ ਕਿ ਉਹਦੇ ਭਰਾ ਨੇ ਸੋਨੇ ਦਾ ਗਿਫਟ ਦਿੱਤਾ।
ਹੂੰ, ਚੱਲ ਜਾ ਸਿੰਮੀ, ਚਾਹ ਬਣਾ ਲਿਆ ਤੂੰ।
ਬਣਾਉਣੀ ਆ।
ਦੀ ਮੈਂ ਆਇਆ ਇੱਕ ਮਿੰਟ ਜਰਾ।
ਹਾਂਜੀ, ਚਲੋ ਚੰਗਾ ਵੀਰੇ।
ਚੱਲ ਠੀਕ ਆ ਮੇਰੀ ਭੈਣ,
ਚੰਗਾ ਭਾਬੀ ਜੀ।
ਠੀਕ ਆ,
ਫੇਰ ਮਾਰੀ ਫੇਰਾ, ਠੀਕ ਆ ਭਾਜੀ ਨਾਲ।
ਹਾਂਜੀ, ਕੋਈ ਨਹੀਂ, ਆਵਾਂਗੀ।
ਚੱਲ ਠੀਕ ਆ। ਆ ਗਈ ਸੰਦੀਪ, ਬੰਨ ਆਈ ਰੱਖੜੀ?
ਹਾਂਜੀ ਹਾਂਜੀ, ਬੰਨ ਆਈ ਆ। ਆ ਜਾਓ ਅੰਦਰ, ਦਿਖਾਉਣੀ ਆ ਕੀ ਦਿੱਤਾ ਵੀਰੇ ਹਣਾ।
ਚੱਲ ਚੱਲ ਅੰਦਰ, ਮੈਂ ਆ ਗਈ।
ਠੀਕ ਆ।
ਕੀ ਦਿੱਤਾ ਸੰਦੀਪ?
ਆ ਵੀਰੇ ਹੁਣਾਂ ਨੇ ਸੂਟ ਦਿੱਤਾ ਤੇ ਨਾਲ ਇਹਨਾਂ ਦੀ ਪੱਗ, ਤੇ ਮੈਨੂੰ ਨਾ ਉਹਨਾਂ ਹਾਂਜੀ, ਆਹ ਸੋਨੇ ਦੇ ਬਣਾ ਦਿੱਤੇ ਸੀ ਟੋਪਸ।
ਅੱਛਾ, ਆਹ ਸੂਟ ਦਿੱਤਾ, ਬੜਾ ਸੋਹਣਾ ਹੈ। ਸੋਨੇ ਦੀ ਆ?
ਹਾਂਜੀ,
ਅੱਛਾ,
ਮੈਂ ਤਾਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਮੈਂ ਨਹੀਂ ਲੈਣੇ ਹੈਗੇ, ਪਰ ਵੀਰੇ ਨੇ ਬੜੀ ਜਿੱਦ ਕੀਤੀ, ਕਹਿੰਦੇ ਮੈਂ ਦੇਣੇ ਹੀ ਦੇਣੇ ਆ।
ਲੈ ਦੱਸ, ਤੂੰ ਕਿਉਂ ਮਨਾ ਕਰਨ ਡਈ ਸੀ? ਜੇ ਤੇਰੇ ਭਰਾ ਦੀ ਰੀਝ ਹੀ ਵੀ ਮੈਂ ਆਪਣੀ ਭੈਣ ਨੂੰ ਕੋਈ ਸੋਨੇ ਦੀ ਚੀਜ਼ ਦੇਵਾਂ, ਤੇ ਮਨਾ ਨਹੀਂ ਕਰੀਦਾ ਹੋਈਦਾ ਜੇ ਕੋਈ ਪਿਆਰ ਨਾਲ ਚੀਜ਼ ਦੇਵੇ ਤੇ।
ਇਹ ਤੇ ਗੱਲ ਹੈਗੀ ਮੰਮੀ ਜੀ, ਪਰ ਮੇਰਾ ਬਸ ਉਹਦਾ ਦਿਲ ਨਹੀਂ ਕਹਿੰਦਾ ਵੀ ਵੀਰੇ ਦਾ ਕਿੰਨਾ ਖਰਚਾ ਹੋ ਗਿਆ ਹੈਗਾ।
ਲੈ ਖਰਚਾ ਕਾਹਦਾ, ਦੇਣ ਦੇ ਹੱਥ ਦਿੰਦੇ ਹੀ ਆ ਵੀਰ ਚੀਜ਼।
ਹਾਂਜੀ,
ਤੇ ਚੱਲ ਰੱਖ ਤੂੰ ਸਾਂਭ ਕੇ, ਆ ਸੂਟ ਰੱਖ ਅਲਮਾਰੀ 'ਚ, ਤੇ ਆ ਲੈ ਇਹ ਵੀ ਰੱਖ ਸਾਂਭ ਕੇ।
ਇਹ ਰੱਖ ਲਓ ਮੰਮੀ ਜੀ ਤੁਸੀਂ।
ਨਾ ਨਾ, ਤੂੰ ਰੱਖ ਸਾਂਭ ਕੇ ਰੱਖ ਲਾ ਉੱਥੇ।
ਹਾਂਜੀ, ਚਲੋ ਠੀਕ ਆ।
ਚੰਗਾ, ਆ ਸੂਟ ਵੀ ਰੱਖ ਅਲਮਾਰੀ 'ਚ।
ਹਾਂਜੀ, ਰੱਖ ਦਿਓ।
ਕੀ ਗੱਲ ਹੋ ਗਈ ਆ, ਇੱਥੇ ਖਲੋਤਾ ਚੁੱਪ ਕਰਕੇ?
ਮੰਮੀ ਗੱਲ ਕੀ ਹੋਣੀ ਆ, ਟੈਨਸ਼ਨ ਪਈ ਆ।
ਕਾਹਦੀ ਟੈਨਸ਼ਨ ਪੈ ਗਈ ਆ?
ਇਹੋ ਹੀ ਮੈਂ ਸੋਚਿਆ ਸੀਗਾ ਚੱਲ ਦੋ ਮਹੀਨੇ ਰਹਿ ਗਏ ਆ, ਆਪਣੇ ਘਰ ਦੀ ਤਿਆਰੀ ਹੋ ਜਾਣੀ ਆ, ਚੱਲ ਆ ਕਿਰਾਏ ਤੋਂ ਖਹਿੜਾ ਛੁੱਟੂਗਾ।
ਆਹੋ।
ਤੇ ਉਹ ਪੈਸੇ ਨਹੀਂ ਇਕੱਠੇ ਹੋਏ ਮੰਮੀ ਠੇਕੇਦਾਰ ਦੇ, ਹੁਣ ਕੰਮ ਮੈਨੂੰ ਲੱਗਦਾ ਖਰੇ ਵਿੱਚੇ ਛੱਡਣਾ ਪੈਣਾ।
ਪੈਸੇ ਨਹੀਂ ਇਕੱਠੇ ਹੋਏ? ਹਾਏ ਕਿੱਦਾਂ ਹੋਊਗੀ ਹੁਣ, ਤੈਨੂੰ ਪਤਾ ਹੀ ਆ ਵੀ ਕਿਰਾਏ ਕਿਹੜੇ ਦਿੱਤੇ ਜਾਂਦੇ ਆ, ਝੱਟ ਤੇ ਮਹੀਨਾ ਸਿਰ ਤੇ ਚੜ ਜਾਂਦਾ ਆ, ਤੇ ਫੇਰ ਹੁਣ ਕਿੱਦਾਂ ਗੱਲ ਬਣੂਗੀ? ਵੇ
ਉਹੀ ਹੁਣ ਪੰਜ ਸੱਤ ਮਹੀਨੇ ਹੋਰ ਰਹਿਣਾ ਪਊਗਾ ਇੱਥੇ, ਹੋਰ ਕੀ ਆ।
ਨਾ ਤੂੰ ਫਿਰ ਏਦਾਂ ਕਰ ਹਾਂ, ਸੰਦੀਪ ਦੇ ਭਰਾ ਕੋ ਪੈਸੇ ਪੁੱਛ ਲਾ ਹਾਂ।
ਉਹਦੇ ਕੋਲ ਮੰਮੀ ਮੈਂ ਕੀ ਪੁੱਛਾਂ, ਚਾਰ ਲੱਖ ਤੇ ਉਹਦੇ ਕੋਲ ਪਹਿਲੋਂ ਲਿਆ ਵਾ, ਮੁੜ ਕੇ ਮੋੜਨੇ ਵੀ ਆ, ਨਾਲ ਉੱਤੇ ਕਿੰਨਾ ਕੁ ਭਾਰ ਪਾਈ ਜਾਣਾ ਵਿਚਾਰੇ ਤੇ।
ਆਹੋ ਇਹ ਤੇ ਗੱਲ ਹੈ। ਫੇਰ ਤੂੰ ਏਦਾਂ ਕਰ,
ਸਮਝ ਨੀ ਲੱਗਣ ਦੀ ਕੀ ਕਰੀਏ।
ਫੇਰ ਤੂੰ ਏਦਾਂ ਕਰ, ਜਿਹੜਾ ਆਪਣੇ ਕੋ ਸੋਨਾ ਪਿਆ ਨਾ, ਸੰਦੀਪ ਕਿਹੜਾ ਪਾ ਕੇ ਬਹਿਣ ਦੀ ਆ, ਤੂੰ ਉਹ ਦੇ ਕੇ ਸੁਨਿਆਰੇ ਕੋ ਤੇ ਪੈਸੇ ਲੈ ਆ।
ਹੂੰ ਉਹ ਨਹੀਂ ਨਹੀਂ ਮੰਮੀ, ਸੋਨਾ ਨਹੀਂ ਵੇਚਣਾ, ਮੁੜ ਕੇ ਬਣਦਾ ਸੋਨਾ। ਕੋਈ ਨਹੀਂ, ਇੱਥੇ ਕਿਰਾਏ ਤੇ ਥੋੜ੍ਹਾ ਚਿਰ ਹੋਰ ਰਹਿ ਲਾਂਗੇ।
ਕੋਈ ਗੱਲ ਨਹੀਂ, ਸੋਨਾ ਦੱਸ ਲੋੜ ਵਾਸਤੇ ਤੇ ਹੁੰਦਾ ਆ ਵੀ ਬੰਦੇ ਨੂੰ ਲੋੜ ਪਵੇ ਤੇ ਆਪਣੀ ਗਰਜ ਪੂਰੀ ਕਰ ਲੋ। ਜਾ ਤੂੰ ਏਦਾਂ ਕਰ, ਦੇ ਕੇ ਸੁਨਿਆਰੇ ਨੂੰ ਤੇ ਲੈ ਆ ਪੈਸੇ।
ਚੱਲ ਮੰਮੀ ਇਦਾਂ ਹੀ ਕਰਦਾ ਫਿਰ।
ਆਹੋ ਜਾ ਏਦਾਂ, ਕਿਰਾਏ ਤੇ ਤੈਨੂੰ ਪਤਾ ਰਹਿਣਾ ਬੜਾ ਮੁਸ਼ਕਲ ਈ ਓ।
ਮੰਮੀ ਕਿਰਾਏ ਦੀ ਵੀ ਗੱਲ ਵੱਖਰੀ ਆ ਵੀ ਕਿਰਾਏ ਤੇ ਵੀ ਚੱਲ ਰਹਿ ਲਾਂਗੇ, ਜਿਹੜਾ ਠੇਕੇਦਾਰ ਦਾ ਇੰਨਾ ਸਿਰ ਤੇ ਭਾਰ ਚੜਿਆ ਉਹ ਵੀ ਤਾਂ ਦੇਣੇ ਆ।
ਆਹੋ। ਹੋਰ ਉਹ ਵੀ ਫਿਰ ਜਾਨ ਖਾਂਦਾ ਪੈਸਿਆਂ ਨੂੰ, ਹਰ ਇੱਕ ਨੂੰ ਲੋੜ ਹੁੰਦੀ ਆ।
ਚੱਲ ਕੋਈ ਨਹੀਂ, ਫਿਰ ਮੈਂ ਪੁੱਛਦਾ ਸੰਦੀਪ ਨੂੰ ਤੇ ਦੇ ਆਉਣਾ।
ਚੱਲ ਪੁੱਛ ਲਾ ਫਿਰ।
ਵੇਚ ਦੋ ਫਿਰ ਸੋਨਾ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਉਦਾਂ ਵੀ ਕਰਾਂ ਮੈਂ ਪਾਉਂਦੀ ਆ, ਜਦੋਂ ਕਿਤੇ ਲੋੜ ਹੋਏਗੀ ਤਾਂ ਆਪਾਂ ਫੇਰ ਬਣਾ ਲਾਂਗੇ।
ਆਹੋ ਯਾਰ ਇਹ ਤੇ ਹੈ। ਚੱਲ ਠੀਕ ਆ, ਲਿਆ ਯਾਰ।
ਚਲੋ ਠੀਕ ਆ, ਉੱਦਾਂ ਵੀ ਸੋਨਾ ਪਿਆ ਘਰ ਪਿਆ ਕੰਮ ਹੀ ਆਉਂਦਾ ਵਾ, ਅੱਜ ਕੰਮ ਆ ਗਿਆ ਸਾਡੇ। ਆ ਲਓ।
ਆਹ ਤਾਂ ਜਿਹੜੀ ਹੁਣ ਤੈਨੂੰ ਰੱਖੜੀ ਤੇ ਮਿਲੀਆਂ ਸੀ ਪਿਛਲੇ ਸਾਲ, ਉਹ ਆ ਨਾ।
ਹਾਂਜੀ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਰੱਖ ਕੇ ਮੈਂ ਕੀ ਕਰਾਂਗੀ, ਜੇ ਤੁਹਾਡੇ ਕੰਮ ਆਉਂਦਾ ਤਾਂ ਉਹ ਸਹੀ।
ਚੱਲ ਠੀਕ ਆ ਯਾਰ, ਮੈਂ ਹੁਣੇ ਜਾਣਾ ਸੁਨਿਆਰੇ ਕੋਲ ਤੇ ਦੇ ਕੇ ਆਉਣਾ।
ਚਲੋ ਠੀਕ ਆ, ਕਰਜ਼ਾ ਤਾਂ ਲੱਥੇ ਸਾਡਾ।
ਆ ਕੀ ਆ?
ਕੀ ਹੋਇਆ?
ਆਪਣੇ ਪੇਕਿਆਂ ਤੋਂ ਨਕਲੀ ਵਾਲੀਆਂ ਚੁੱਕ ਕੇ ਲਿਆਈ ਆ?
ਨਕਲੀ?
ਹੋਰ ਕੀ, ਸੁਨਿਆਰੇ ਨੇ ਬਾਕੀ ਸਾਰੇ ਗਹਿਣੇ ਰੱਖ ਲਏ ਆ, ਪੈਸੇ ਵੀ ਦੇਤੇ ਮੈਨੂੰ, ਆਹ ਕਹਿੰਦਾ ਨਕਲੀ ਆ।
ਪਰ ਵੀਰੇ ਨੇ ਨਕਲੀ ਕਿਉਂ ਦੇਣਾ ਸੀ ਮੈਨੂੰ?
ਮੈਨੂੰ ਨਹੀਂ ਪਤਾ ਚੰਗਾ।
ਮੁੰਡਿਆ ਕਿਉਂ ਰੌਲਾ ਪਾਇਆ ਆ, ਕੀ ਹੋਇਆ ਆ?
ਰੱਖੜੀ ਤੇ ਜਿਹੜੀਆਂ ਵਾਲੀਆਂ ਨਹੀਂ ਲੈ ਕੇ ਆਈ, ਨਕਲੀ ਚੁੱਕ ਲਿਆਈ ਆ।
ਆਹੋ। ਹਾਂ, ਨਕਲੀ ਦੇਤੀਆਂ, ਇਹਦੇ ਨਾਲ ਤੇ ਦਿੰਦਾ ਹੀ ਨਾ। ਆਪਣੇ ਨੰਬਰ ਬਣਾਉਣ ਦੇ ਮਾਰੇ ਨੇ ਨਕਲੀ ਚੁੱਕ ਦੇਤੀਆਂ ਈ ਓ।
ਹੋਰ ਕੀ ਮੰਮੀ, ਅਸੀਂ ਵੀ ਬੜੇ ਸਾਰੇ ਰਿਸ਼ਤੇਦਾਰਾਂ 'ਚ ਫੁੱਲ ਫੁੱਲ ਕੇ ਦੱਸਿਆ ਵੀ ਇਹਦੇ ਭਰਾ ਨੇ ਸਾਨੂੰ ਸੋਨੇ ਦਾ ਗਿਫਟ ਦਿੱਤਾ ਹੈ। ਸਵਾਹ ਦਿੱਤਾ ਗਿਫਟ।
ਹੋ ਸਕਦਾ ਸੁਨਿਆਰੇ ਨੂੰ ਗਲਤੀ ਲੱਗ ਗਈ ਹੋਏ।
ਯਾਰ ਉਹਦਾ ਰੋਜ਼ ਦਾ ਕੰਮ ਹੈ ਚੰਗਾ, ਉਦਾਂ ਨਹੀਂ ਬੈਠਾ ਉਹ।
ਨਹੀਂ, ਦੂਜਾ ਸੋਨਾ ਕਿੱਦਾਂ ਰੱਖ ਲਿਆ? ਤੇਰੀਆਂ ਵਾਲੀਆਂ ਤੇ ਗਲਤੀ ਲੱਗਣੀ ਸੀ।
ਮੰਮੀ, ਮੈਨੂੰ ਨਹੀਂ ਪਤਾ ਨਕਲੀ ਕਿੱਦਾਂ ਹੋ ਗਿਆ ਵੀਰਾ, ਪਰ ਏਦਾਂ ਨਹੀਂ ਕਰ ਸਕਦਾ ਮੇਰੇ ਨਾਲ।
ਆਹੋ, ਅਲਮਾਰੀ 'ਚ ਰੱਖਿਆ ਰੱਖਿਆ ਨਕਲੀ ਹੋ ਗਿਆ। ਵੇਖਿਆ ਮੁੰਡਿਆ, ਸੁਣ ਲੈ ਗੱਲ।
ਪਰ ਵੀਰੇ ਨੂੰ ਕੀ ਲੋੜ ਪਈ ਏਦਾਂ ਕਰਨ ਦੀ?
ਯਾਰ ਮੈਨੂੰ ਨਹੀਂ ਪਤਾ ਕੀ ਲੋੜ ਪਈ ਆ, ਸੁਨਿਆਰੇ ਨੇ ਝੂਠ ਥੋੜੀ ਬੋਲਣਾ ਆ।
ਪੁੱਛ ਆਪਣੇ ਭਰਾ ਨੂੰ ਵੀ ਏਦਾਂ ਕਿਉਂ ਕੀਤਾ, ਸਾਨੂੰ ਕੀ ਦੱਸਦੀ ਆ?
ਸੁਨਿਆਰਾ ਮੈਨੂੰ ਜਾਣਦਾ ਹੈਗਾ, ਮੇਰੀ ਕੀ ਇੱਜ਼ਤ ਰਹੀ ਉਹਦੇ ਸਾਹਮਣੇ? ਕਹਿੰਦਾ ਮੈਂ ਚੰਗੇ ਸਹੁਰੇ ਆ ਇਹਦੇ।
ਬੇਇੱਜ਼ਤੀ ਕਰਾ ਕੇ ਤੇ ਰੱਖ ਦਿੱਤੀ ਆ।
ਆਪਣੇ ਭਰਾ ਨੂੰ ਫੋਨ ਕਰਕੇ ਤੂੰ ਦੱਸ ਦੇ, ਜੇ ਨਹੀਂ ਔਕਾਤ ਨਾ ਸੋਨਾ ਦੇਣ ਦੀ, ਏਡੀਆਂ ਵੱਡੀਆਂ ਵੱਡੀਆਂ ਚ ਕਿਉਂ ਪੈਂਦਾ ਆ? ਨਾਲੇ ਸਾਂਭ ਲਾ ਆਪਣੇ।
ਏਦਾਂ ਕਿੱਦਾਂ ਹੋ ਸਕਦਾ ਵਾ ਕਿ ਵੀਰੇ ਨੇ ਮੈਨੂੰ ਨਕਲੀ ਗਿਫਟ ਦੇਤਾ ਹੈ? ਪੁੱਛਦੀ ਆ ਫੋਨ ਕਰਕੇ ਵੀਰੇ ਨੂੰ। ਹੈਲੋ।
ਹੈਲੋ, ਹਾਂ ਸੰਦੀਪ, ਕੀ ਹਾਲ ਆ?
ਹਾਲ ਤੈਨੂੰ ਮੈਂ ਕੀ ਦੱਸਾਂ ਵੀਰੇ, ਆ ਸੋਨਾ ਜਰਾ ਤੁਸੀਂ ਲਿਆਂਦਾ ਨਕਲੀ ਲਿਆਂਦਾ ਵਾ।
ਉਹ ਨਕਲੀ? ਦੱਸ, ਮੈਂ ਤੈਨੂੰ ਨਕਲੀ ਕਿਉਂ ਦੇਣਾ? ਮੈਂ ਉੱਥੋਂ ਹੀ ਲੈ ਕੇ ਆਂਦਾ ਜਿੱਥੋਂ ਆਪਣੇ ਘਰ ਦਾ ਸਮਾਨ ਲਿਆਈਦਾ। ਪਹਿਲੇ ਵੀ ਕਈ ਵਾਰੀ ਬਣਾਇਆ ਉਹਨਾਂ ਕੋਲ ਸੋਨਾ ਸੀ।
ਤੇ ਜਾਂ ਫਿਰ ਸੁਨਿਆਰੇ ਨੇ ਤੁਹਾਨੂੰ ਨਕਲੀ ਸੋਨਾ ਦੇਤਾ, ਤੇ ਜਿੰਦੇ ਨੂੰ ਪੈਸਿਆਂ ਦੀ ਲੋੜ ਸੀ ਤੇ ਉਹ ਨਾ ਸੋਨਾ ਵੇਚ ਕੇ ਆਏ ਗਏ ਆਪਣਾ, ਤੇ ਮੈਂ ਕਿਹਾ ਚੱਲ ਇਹ ਵੀ ਦੇ ਦਿਓ ਵੀ ਉੱਦਾਂ ਵੀ ਘਰ ਹੀ ਪਏ ਰਹਿੰਦੇ, ਮੈਂ ਕਿਹੜਾ ਸੋਨਾ ਪਾਉਣੀ ਆ। ਤੇ ਉਹਨਾਂ ਜਾ ਕੇ ਚੈੱਕ ਕਰਾਇਆ ਤੇ ਉਹ ਤੇ ਕਹਿੰਦੇ ਵੀ ਇਹ ਨਕਲੀ ਆ।
ਨਹੀਂ ਨਹੀਂ, ਨਕਲੀ ਨਹੀਂ ਹੋ ਸਕਦਾ। ਜੇ ਇੱਦਾਂ ਦੀ ਗੱਲ ਆ ਤਾਂ ਮੈਂ ਸਿੰਮੀ ਨੂੰ ਨਾਲ ਲੈ ਕੇ ਜਾਣਾ, ਮੈਂ ਪੁੱਛਣਾ ਨਾ ਸੁਨਿਆਰੇ ਨਾਲ ਗੱਲ ਕਰਨਾ। ਜੇ ਨਕਲੀ ਹੋਏਗਾ ਤੇ ਆਪਾਂ ਕਰਨੇ ਉੱਤੇ ਕੇਸ ਜਾ ਕੇ।
ਚਲੋ ਠੀਕ ਆ, ਤੁਸੀਂ ਪੁੱਛ ਲਓ ਇੱਕ ਵਾਰੀ ਸੁਨਿਆਰੇ ਨੂੰ।
ਚੱਲ ਠੀਕ ਆ, ਤੂੰ ਚਿੰਤਾ ਨਾ ਕਰ, ਮੈਂ ਹੁਣੇ ਸਿੰਮੀ ਨੂੰ ਪੁੱਛਣਾ ਨਾ ਥੱਲੇ ਜਾ ਕੇ।
ਮੇਰੀ ਤਾਂ ਬੇਇੱਜ਼ਤੀ ਹੋ ਗਈ ਨਾ ਸਹੁਰਿਆਂ ਸਾਹਮਣੇ ਵੀ ਭਰਾ ਨੇ ਨਕਲੀ ਸੋਨਾ ਦੇਤਾ।
ਚੱਲ ਤੂੰ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਹੁਣੇ ਪੁੱਛਣਾ, ਸਿੰਮੀ ਨੂੰ ਨਾਲ ਲੈ ਕੇ ਜਾਣਾ ਵਾ ਸੁਨਿਆਰੇ ਕੋਲ।
ਚਲੋ ਠੀਕ ਆ, ਤੇ ਹੋ ਸਕੇ ਤਾਂ ਇੱਥੇ ਵੀ ਆ ਜਿਓ।
ਹਾਂ ਹਾਂ, ਮੈਂ ਉਹਦੇ ਕੋਲ ਹੋ ਕੇ ਨਾ ਮੈਂ ਸਿੱਧਾ ਤੇਰੇ ਵੱਲ ਹੀ ਆਉਣਾ ਫਿਰ।
ਠੀਕ ਆ।
ਓਕੇ।
ਓਕੇ।
ਮੰਮੀ ਜੀ, ਮੈਂ ਇੱਕ ਮਿੰਟ ਆ ਆਪਣੇ ਭਰਾ ਨੂੰ ਦੇ ਕੇ ਆਈ।
ਚੰਗਾ।
ਸਿੰਮੀ, ਆ ਕਿਹਦੇ ਕੋਲ ਲਿਆਂਦਾ ਸੀ ਤੂੰ ਸੋਨਾ?
ਉੱਥੋਂ ਹੀ ਲੈ ਕੇ ਆਈ ਜਿੱਥੋਂ ਆਪਾਂ ਹਰ ਵਾਰੀ ਸੋਨਾ ਬਣਾਉਂਦੇ ਆ।
ਮੈਨੂੰ ਫੋਨ ਆਇਆ ਸੀ ਸੰਦੀਪ ਦਾ, ਉਹ ਤਾਂ ਕਹਿੰਦੀ ਆ ਕਾਂਟੇ ਹੀ ਨਕਲੀ ਆ।
ਨਕਲੀ? ਨਹੀਂ, ਮੈਂ ਤੇ ਅਸਲੀ ਲੈ ਕੇ ਆਈ ਆ।
ਤੇ ਫਿਰ ਉਹਨੇ ਨਕਲੀ ਕਿੱਦਾਂ ਤੈਨੂੰ ਦੇ ਦਿੱਤੇ? ਜੇ ਨਕਲੀ ਆ, ਚੱਲ ਹਾਂ ਮੇਰੇ ਨਾਲ। ਜੇ ਨਕਲੀ ਹੋਣਗੇ ਤੇ ਕੇਸ ਕਰਨਾ ਨਾ ਮੈਂ ਉੱਤੇ ਜਾ ਕੇ। ਚੱਲ।
ਨਹੀਂ।
ਆ ਫੜੋ ਭਾਜੀ ਆਪਣਾ ਸਮਾਨ।
ਕੀ ਆ ਭਾਜੀ?
ਪੈਸੇ ਤੁਸੀਂ ਅਸਲੀ ਲਏ ਆ ਤਾਂ ਸਮਾਨ ਤੁਸੀਂ ਨਕਲੀ ਦਿੱਤਾ।
ਹਾਂਜੀ। ਕਿਹੜਾ ਸਮਾਨ ਜੀ?
ਆ ਤੁਹਾਡੀ ਦੁਕਾਨ ਦਾ ਹੀ ਆ ਨਾ, ਮੁੱਕਰਿਓ ਨਾ ਹੁਣ।
ਬਿਲਕੁਲ ਬਿਲਕੁਲ ਸਾਡੀ ਦੁਕਾਨ ਦਾ ਸਰ। ਸਰ ਪਰ ਇਹ ਸਰ ਸਾਨੂੰ ਪਤਾ ਨਕਲੀ ਹੈ, ਲੇਕਿਨ ਇਹ ਹੈ ਹੀ ਨਕਲੀ ਹੈ, ਫਸਟ ਕਾਪੀ ਹੈ ਸੋਨੇ ਦੀ ਹੈ।
ਚੈੱਕ ਕਰੋ, ਨਕਲੀ ਏ।
ਪੰਜੀ ਸੌ ਰੁਪਏ ਲੈ ਗਏ ਮੇਰੇ ਕੋਲੇ।
ਪਰ ਪੈਸੇ ਤੇ ਤੁਸੀਂ ਅਸਲੀ ਲਏ ਆ ਨਾ।
ਭਾਜੀ ਪੰਜੀ ਸੌ ਰੁਪਏ ਲਿਆ ਮੈਂ, ਪੰਜੀ ਸੌ ਇਹੀ ਫਸਟ ਕਾਪੀ ਆਣੀ ਹੈ, ਓਰੀਜਨਲ ਹੈ।
ਮੈਂ ਕਿੱਦਾਂ ਮੰਨ ਲਾਂ ਪੱਚੀ ਸੌ ਦੇ ਲਏ ਆ?
ਭਾਈ ਸਾਡੇ ਕੋਲ ਪ੍ਰੂਫ ਹੈਗਾ। ਆਪਾਂ ਜਦੋਂ ਵੀ ਆਪਾਂ ਜਦੋਂ ਵੀ ਫਸਟ ਕਾਪੀ ਦਿੰਦੇ ਆ, ਆਪਾਂ ਪਹਿਲਾਂ ਨਾਲ ਸਾਈਨ ਕਰਵਾਉਂਦੇ ਆ ਕਸਟਮਰ ਦੇ।
ਵਿਖਾਓ ਕੋਈ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਤਾਂ ਮੈਨੂੰ ਵਿਖਾਓ। ਭਾਜੀ, ਮੈਂ ਕਿੱਦਾਂ ਮੰਨ ਲਾਂ? ਮੈਨੂੰ ਵਿਖਾਓ ਤਾਂ ਸਹੀ ਕੁਛ।
ਤੁਹਾਨੂੰ ਸਾਈਨ ਦਿਖਾ ਦਿੰਦਾ, ਬੈਠੋ
ਨਹੀਂ ਨਹੀਂ ਭਾਜੀ, ਬਹਿਣਾ ਨਹੀਂ। ਤੁਸੀਂ ਮੈਨੂੰ ਪਹਿਲੇ ਜੋ ਮੈਂ ਕੰਮ ਆਇਆ ਨਾ ਉਹ ਕਰੋ।
ਬੈਠੋ। ਠੀਕ ਹੈ, ਆਹ ਦੇਖੋ ਤੇ ਸਾਈਨ, ਆਹ ਦੇਖੋ, ਆਹ ਦੇਖੋ ਸਿੰਮੀ ਕਿਹਦੇ ਨਾਂ ਆ, ਸਿੰਮੀ ਸਾਈਨ ਹੋਏ ਹੋਏ ਆ, ਇਹਨਾਂ ਨੇ ਸਾਈਨ ਕੀਤੇ ਆ, ਕੈਮਰੇ ਲੱਗੇ ਹੋਏ ਆ, ਮੈਂ ਉਸ ਹਿਸਾਬ ਨਾਲ ਪੈਸੇ ਲਏ ਆ।
ਤੁਸੀਂ ਤੇ ਸਿੱਧੀਆਂ ਠੱਗੀਆਂ ਮਾਰਨ ਡੇ ਜੇ ਯਾਰ।
ਮੈਡਮ ਜਦੋਂ ਸਾਡੇ ਕੋਲ ਆਏ ਆ, ਇਹਨਾਂ ਨੇ ਮੰਗਿਆ ਸੋ ਗਰੰਟੀ ਵਾਲਾ ਆ, ਓਰੀਜਨਲ ਤੇ ਮੰਗਿਆ ਨਹੀਂ, ਸਾਡੇ ਕੋਲ ਓਰੀਜਨਲ ਵੀ ਹੈਗਾ। ਉਹ ਪੱਚੀ ਹਜ਼ਾਰ ਤੀਹ ਹਜ਼ਾਰ ਦਾ ਆਉਂਦਾ ਆ, ਇਹ ਦੋ ਹਜ਼ਾਰ ਪੰਜੀ ਸੌ ਦਾ ਆਉਂਦਾ ਆ। ਆਪਾਂ ਬਕਾਇਦਾ ਸਾਈਨ ਕਰਵਾਈ ਦੇ ਕਸਟਮਰ ਕੋਲ, ਸਾਨੂੰ ਪਤਾ ਕੱਲ੍ਹ ਨੂੰ ਐਸੇ ਪੰਗੇ ਪੈਂਦੇ ਆ।
ਆ ਤੇਰੇ ਹੀ ਸਾਈਨ ਆ ਨਾ ਸਿੰਮੀ? ਭਾਜੀ ਸੌਰੀ ਯਾਰ, ਤੁਹਾਨੂੰ ਵੀ ਐਵੇਂ ਖੇਚਲ ਦਿੱਤੀ ਆ।
ਕੋਈ ਗੱਲ ਨਹੀਂ ਸਰ, ਸਾਡਾ ਬਿਜ਼ਨਸ ਆ, ਆਪਾਂ ਸਹੀ ਕੰਮ ਕਰਾਂਗੇ, ਸਾਰੀ ਜ਼ਿੰਦਗੀ ਕੰਮ ਕਰਾਂਗੇ। ਇਹ ਥੋੜ੍ਹੀ ਕਿ ਪੰਜੀ ਸੌ ਚੀਜ਼ ਆ ਪੰਜੀ ਹਜ਼ਾਰ 'ਚ ਦੇ ਦਾਂਗੇ। ਉਹਨਾਂ ਨੇ ਮੰਗਿਆ ਸਰ ਕੋ ਆ ਕੇ ਗਰੰਟੀ ਵਾਲਾ ਆ, ਸਾਡੇ ਕੋਲ ਓਰੀਜਨਲ ਵੀ ਹੈਗੇ ਆ। ਜਦੋਂ ਕਸਟਮਰ ਮੰਗੇ ਗਰੰਟੀ ਵਾਲਾ, ਆਪਾਂ ਗਰੰਟੀ ਵਾਲਾ ਦੇਣਾ ਆ, ਔਰ ਬਕਾਇਦਾ ਆਪਾਂ ਸਾਈਨ ਕਰਵਾਉਂਦੇ ਆ, ਸਾਨੂੰ ਪਤਾ ਐਸਾ ਚੱਕਰ ਪੈਂਦੇ ਆ।
ਚਲੋ ਠੀਕ ਆ ਭਾਜੀ,
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਾਈ, ਕੋਈ ਗੱਲ ਨਹੀਂ, ਆਇਆ ਕਰੋ, ਕੋਈ ਚੱਕਰ ਨਹੀਂ।
ਮਾਫ ਕਰਿਓ ਭਾਜੀ ਯਾਰ।
ਹੈਲੋ ਵੀਰੇ, ਸਮਾਨ ਤਾਂ ਲੈ ਜਾਓ ਆਪਣਾ ਯਾਰ, ਤੁਸੀਂ ਪੈਸੇ ਦੇ ਗਏ ਹੋਏ ਹੋ, ਸਮਾਨ ਲੈ ਜਾਓ।
ਜਾਓ ਭਾਜੀ,
ਲਓ ਮੇਰਾ ਵੀਰ, thank you, thank you, welcome.
thank you ਭਾਜੀ।
ਰੱਖੋ ਤੁਸੀਂ ਭਾਜੀ ਆਪਣਾ ਸਮਾਨ।
ਆ ਲੈ ਫੜ, ਫੜਾ ਦੇ।
ਦੀਦੀ ਆ ਲਓ।
ਵੀਰੇ, ਪੈਸੇ ਹੁਣ ਮੈਂ ਕੀ ਕਰਨੇ ਆ? ਪਹਿਲਾਂ ਤੁਸੀਂ
ਚੱਲ ਕੋਈ ਨਹੀਂ, ਰੱਖ ਲੈ, ਰੱਖ ਲੈ, ਆ ਲੈ।
ਨਹੀਂ ਨਹੀਂ, ਪੈਸੇ ਰਹਿਣ ਦੋ ਤੁਸੀਂ, ਪੈਸੇ ਨਹੀਂ ਲੈਣੇ ਉਹਨੇ।
ਰਹਿਣ ਦਿਓ ਭਾਬੀ ਜੀ, ਮੈਂ ਨਹੀਂ ਲੈਣੇ ਪੈਸੇ। ਪਹਿਲਾਂ ਤੁਸੀਂ ਨਕਲੀ ਸੋਨਾ ਕਿਉਂ ਦੇ ਤਾ ਮੈਨੂੰ?
ਦੀਦੀ, ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ, ਇਹਨਾਂ ਨੇ ਤੇ ਮੈਨੂੰ ਏਟੀਐਮ ਦਿੱਤਾ ਸੀਗਾ। ਇਹ ਤੇ ਮੈਂ ਹੀ ਲਾਲਚ 'ਚ ਆ ਗਈ ਸੀ ਤੇ ਲਾਲਚ 'ਚ ਆ ਕੇ ਮੈਂ ਬਾਕੀ ਪੈਸੇ ਰੱਖ ਲਏ ਤੇ ਤੁਹਾਡੇ ਲਈ ਨਕਲੀ ਸੋਨਾ ਲੈ ਆਈ।
ਭਾਬੀ ਜੀ, ਤੁਹਾਡੇ ਨਿੱਕੇ ਜਿਹੇ ਲਾਲਚ ਕਰਕੇ ਨਾ ਦੋ ਪਰਿਵਾਰ ਟੁੱਟ ਸਕਦੇ ਸੀ। ਭੈਣ ਭਰਾ ਦਾ ਰਿਸ਼ਤਾ ਤਾਂ ਚਲੋ ਖਰਾਬ ਹੋਣਾ ਹੀ ਹੋਣਾ ਸੀ, ਨਾਲ ਹੀ ਪਤੀ ਪਤਨੀ ਦਾ ਵੀ ਰਿਸ਼ਤਾ ਖਰਾਬ ਹੋਣਾ ਸੀ। ਉਹ ਤੇ ਇਹੋ ਸਮਝਦੇ ਹੋਣੇ ਨਾ ਕਿ ਜੇ ਉਹਨਾਂ ਦੀ ਹੈਸੀਅਤ ਨਹੀਂ ਹੈਗੀ ਸੀ ਤੇ ਨਾ ਦਿੰਦੇ ਸੋਨਾ, ਤੇ ਜਾਂ ਫਿਰ ਤੈਨੂੰ ਵੀ ਪਤਾ ਨਾ ਤੂੰ ਜਾਣ ਕੇ ਨਕਲੀ ਲੈ ਕੇ ਆਈ ਆ। ਭਾਬੀ ਜੀ, ਤੁਸੀਂ ਤੇ ਇੱਕ ਰੱਖੜੀ ਦੇ ਪਵਿੱਤਰ ਤਿਉਹਾਰ ਨੂੰ ਨਾ ਬਦਨਾਮ ਕਰਤਾ ਵਾ। ਭਰਾ ਤੇ ਭਾਵੇਂ ਇੱਕ ਰੁਪਈਆ ਦੇ ਦੇ ਨਾ ਭੈਣ ਨੂੰ, ਭੈਣ ਉਹ ਵੀ ਖੁਸ਼ ਹੋ ਕੇ ਰੱਖ ਲੈਂਦੀ ਆ ਕਿ ਚੱਲ ਮੇਰੇ ਭਰਾ ਨੇ ਦਿੱਤਾ। ਭੈਣ ਨਾ ਪੈਸਿਆਂ ਦੀ ਭੁੱਖੀ ਨਹੀਂ ਹੁੰਦੀ ਤੇ ਨਾ ਹੀ ਚੀਜ਼ਾਂ ਦੀ ਭੁੱਖੀ ਹੁੰਦੀ ਆ।
ਦੀਦੀ, ਮੈਨੂੰ ਨਹੀਂ ਪਤਾ ਤੁਹਾਡੇ ਘਰ ਦੇ ਵਿੱਚ ਇੰਨਾ ਕਲੇਸ਼ ਪੈ ਜਾਣਾ, ਇੰਨੀ ਗੱਲ ਦਾ ਵਾਧਾ ਹੋ ਜਾਣਾ। ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਹੈ।
ਚੱਲ ਛੱਡ ਇਹਨਾਂ ਗੱਲਾਂ ਨੂੰ, ਆ ਫੜਾ ਭੈਣ ਨੂੰ ਪੈਸੇ ਆਪਣੇ ਹੱਥਾਂ ਨਾਲ।
ਦੀਦੀ ਆ ਲਓ।
ਰੱਖ ਲੈ ਭੈਣੇ, ਰੱਖ ਲੈ, ਤੇ ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਰੱਖੀ।
ਭੈਣਾਂ ਤੇ ਭਾਬੀ ਜੀ ਬਸ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਵਾ।
ਸਭ ਕੁਝ ਮਿਲ ਜਾਂਦਾ ਦੁਨੀਆ 'ਚ, ਰਿਸ਼ਤੇ ਨਹੀਂ ਮਿਲਦੇ।
ਚਲੋ ਠੀਕ ਆ ਦੀਦੀ, ਹੁਣ ਕੋਈ ਗਿਲਾ ਸ਼ਿਕਵਾ ਨਾ ਰੱਖਿਓ, ਅੱਜ ਤੋਂ ਬਾਅਦ ਕਦੇ ਇਦਾਂ ਨਹੀਂ ਹੋਏਗਾ।
ਠੀਕ ਆ ਭਾਬੀ ਜੀ। ਮੰਮੀ ਜੀ, ਆ ਲਓ ਪੈਸੇ, ਇਹ ਅਸਲੀ ਆ।
ਕੋਈ ਨਹੀਂ ਸੰਦੀਪ, ਤੂੰ ਰੱਖ ਲੈ ਸਾਂਭ ਕੇ।
ਤਜਿੰਦਰ ਆਉਣਗੇ ਨਾ, ਤਜਿੰਦਰ ਨੂੰ ਦੇਵਾਂਗੇ, ਉਹਨਾਂ ਨੂੰ ਤਾਂ ਜ਼ਰੂਰਤ ਹੈ ਪੈਸੇ ਦੀ।
ਹਾਂ, ਕੋਈ ਨਹੀਂ, ਰੱਖ ਤੂੰ।
ਹਾਂਜੀ, ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਹਾਂ।